ਸਰ, ਇਹਦੇ ਚ ਵੇਖੋ, ਇਹਨਾਂ ਦਾ ਬੈਲੈਂਸ ਆ, ਜੋ ਇਹਨਾਂ ਦੀ ਪ੍ਰੋਟੀਨ, ਫਾਈਬਰ ਕੰਟੈਂਟ, ਇਹਨਾਂ ਨੂੰ ਫੈਟ ਚਾਹੀਦੀ ਆ। ਇਹਦੇ ਵਿੱਚ ਤੁਹਾਨੂੰ ਹਰਾ ਦਿਖਣ ਡਿਆ ਵਾ, ਇਹਦੇ ਵਿੱਚ ਸਾਈਲੇਜ ਵੀ ਮਿਕਸ ਆ, ਤੂੜੀ ਵੀ ਆ, ਫੀਡ ਵੀ ਆ। ਸਾਡੇ ਦੁੱਧ ਦਾ ਫਰਕ ਇਹ ਆਊਗਾ, ਸਾਡੀ ਜਿਹੜੀ ਡਾਈਟ ਆ ਉਹ ਬਹੁਤ ਅਸੀਂ ਬੈਲੈਂਸ ਡਾਈਟ ਪਾਉਣੀ ਆ। ਇਹਦੇ 'ਚ ਸੈਂਸਰ ਆ।
ਅੱਛਾ।
ਇਹਦੀ ਐਕਟੀਵਿਟੀ ਜੋ ਆ, ਇਹਨੇ ਕਿੰਨਾ ਖਾਧਾ, ਕਿੰਨੀ ਰਿਊਮੀਨੇਸ਼ਨ ਕੀਤੀ, ਤੁਰੀ ਫਿਰੀ, ਇੱਕ ਹੀਟ ਡਿਟੈਕਟ ਵੀ ਜਿਵੇਂ ਜਿਵੇਂ ਕਹਿੰਦੇ ਪਸ਼ੂ ਬੋਲਦਾ।
ਅੱਛਾ ਜੀ।
ਤੇ ਉਹ ਫਿਰ ਸਾਨੂੰ ਫੋਨ ਤੇ ਮੈਸੇਜ ਆ ਜਾਂਦਾ ਜੀ। ਸਫਾਈ ਵੀ ਇੱਧਰ ਥੋੜਾ ਰਹਿੰਦਾ ਵਾ, ਇੱਧਰ ਤੇ ਆਟੋਮੈਟਿਕ ਹੀ ਆ। ਬਸ ਆਹ ਬਟਨ ਦੱਬਣਾ ਵਾ ਤੇ ਸਾਰਾ ਗੋਹਾ ਇੱਧਰ ਵਿੱਚ ਆ ਜਾਣਾ। ਤੇ ਅਸੀਂ ਕੰਮ ਉਸ ਤਰੀਕੇ ਨਾਲ ਕਰਨੇ ਆ ਵੀ ਸਾਡਾ ਲੇਬਰ ਜਿਹੜੀ ਆ ਘੱਟ ਤੋਂ ਘੱਟ ਲੱਗੇ। ਸਾਰਿਆਂ ਨੂੰ ਕਹਿੰਦਾ ਯਾਰ, ਅੱਜ ਦੀ ਤਰੀਕ ਦਾ ਸਾਰਿਆਂ ਨੂੰ ਸੋਹਣਾ ਕਿੱਤਾ ਜਿਹੜਾ ਨਾ, ਮੇਰੇ ਹਿਸਾਬ ਨਾਲ ਉਹ ਡੇਅਰੀ ਧੰਦਾ ਵਾ।
ਗਾਵਾਂ ਨਾਲ ਪਿਆਰ ਬਹੁਤ ਕਰਦੇ ਹੋ ਕਹਿੰਦੇ ਤੁਸੀਂ।
ਯਾਰ, ਇਹ ਪਰਿਵਾਰ ਆ।
ਅੱਛਾ।
ਇਹ ਸਾਡਾ ਪਰਿਵਾਰ ਆ।
ਪੰਜਾਬ ਦਾ ਕਿਸਾਨ ਕਣਕ ਅਤੇ ਝੋਨੇ ਦੇ ਫਸਲੀ ਚੱਕਰ 'ਚ ਫਸਿਆ ਹੋਇਆ ਹੈ, ਜਿਸ ਕਰਕੇ ਕਈ ਵਾਰ ਕਿਸਾਨਾਂ ਨੂੰ ਬੜੀਆਂ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਸਰਕਾਰਾਂ ਨਾਲ ਵੀ ਜਿਹੜਾ ਹੈ ਇੱਟ ਖੜੱਕਾ ਚੱਲਦਾ ਰਹਿੰਦਾ ਹੈ। ਲੇਕਿਨ ਅੱਜ ਅਸੀਂ ਤੁਹਾਨੂੰ ਇੱਕ ਐਸੇ ਕਿਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਕਿ ਕਣਕ ਝੋਨਾ ਛੱਡ ਕੇ ਔਰ ਸਿੱਧੀ ਗੱਲ ਹੈ ਅੱਜ ਦੁਧਾਰੂ ਪਸ਼ੂਆਂ ਦਾ ਕੰਮ ਕਰਦੇ ਨੇ, ਤਾਂ ਇੱਕ ਸਫਲਤਮ ਕਿਸਾਨ ਵੱਲੋਂ ਜਾਣੇ ਜਾਂਦੇ ਨੇ। ਤੇ ਦੇਸੀ ਗਾਵਾਂ ਦੇ ਇੱਕ ਤੁਹਾਨੂੰ ਅਸੀਂ ਹਾਈ ਪ੍ਰੋਫਾਈਲ ਸ਼ੈੱਡ ਤੇ ਲੈ ਕੇ ਆਏ ਹਾਂ, ਤਾਂ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਇਹ ਸ਼ੈੱਡ ਕੋਈ ਖਾਸ ਹੋਏਗਾ, ਕਿਉਂਕਿ ਇੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਹੈ ਔਰ ਖਾਸ ਕਰਕੇ ਗਾਵਾਂ ਦਾ ਆਪਣੇ ਬੱਚਿਆਂ ਨਾਲੋਂ ਵੀ ਜ਼ਿਆਦਾ ਖਿਆਲ ਰੱਖਿਆ ਜਾਂਦਾ ਹੈ। ਤਾਂ ਇਸ ਨਵੇਂ ਯੁੱਗ ਦੀ ਸ਼ੁਰੂਆਤ ਕੀਤੀ ਗਈ ਹੈ। ਸਰਦਾਰ ਜਤਿੰਦਰਪਾਲ ਸਿੰਘ ਇਸ ਵੇਲੇ ਤੁਹਾਡੀ ਟੀਵੀ ਸਕਰੀਨ ਤੇ ਮੌਜੂਦ ਨੇ। ਤਾਂ ਕਿਸੇ ਵੇਲੇ ਕਣਕ ਝੋਨੇ 'ਚ ਬੜੀ ਮਹਾਰਤ ਹਾਸਲ ਕਰਦੇ ਸਨ, ਲੇਕਿਨ ਅੱਜ ਦੁੱਧ ਦਾ ਕਾਰੋਬਾਰ ਕਰਦੇ ਨੇ ਔਰ ਸਭ ਤੋਂ ਵੱਡੀ ਗੱਲ ਹੈ, ਨਾ ਕਣਕ ਨਾ ਝੋਨਾ, ਸਿਰਫ ਦੁੱਧ ਦਾ ਕੰਮ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤਾਂ ਭਾਜੀ, ਫਿਰ ਸ਼ੁਰੂ ਕਰਦੇ ਹਾਂ ਸਫ਼ਰ। ਤਾਂ ਕਿਵੇਂ ਸ਼ੁਰੂਆਤ ਹੋਈ ਔਰ ਕੀ ਤੁਹਾਡੇ ਸ਼ੈੱਡ 'ਚ ਐਸਾ ਖਾਸ ਹੈ ਕਿ ਤੁਹਾਡੇ ਦੁੱਧ ਦੀ ਜਿਹੜੀ ਇੱਕ ਬਹੁਤ ਅਲੱਗ ਪਛਾਣ ਹੈ ਦੇਸ਼ 'ਚ?
ਸਰ, ਮੈਨੂੰ ਕੰਮ ਮੈਂ ਕਾਫੀ ਕੀਤੇ। ਸਰਕਾਰੀ ਦੇ ਜਿਹੜੇ ਸਰਕਾਰ ਨਾਲ ਰਿਲੇਟਡ ਕੰਮ ਹੁੰਦੇ ਸੀ, ਦਫ਼ਤਰਾਂ 'ਚ ਬਾਅਦ 'ਚ ਕਈ ਧੱਕੇ ਖਾਣੇ, ਸਾਰੇ ਕੰਮ ਸਹੀ ਕਰਨ ਦੇ ਬਾਵਜੂਦ ਹੀ ਧੱਕੇ ਖਾਣੇ ਪੈਂਦੇ ਸਨ।
ਜੀ।
ਫਿਰ ਵੇਖਿਆ ਗਿਆ ਵੀ ਯਾਰ ਸੈਟਿਸਫੈਕਸ਼ਨ ਨਹੀਂ ਹੈਗੀ, ਪੈਸਾ ਠੀਕ ਹੈਗਾ ਪਰ ਸੈਟਿਸਫੈਕਸ਼ਨ ਨਹੀਂ ਹੈਗੀ। ਬਾਅਦ 'ਚ ਮੈਂ ਇਸ ਧੰਦੇ 'ਚ ਆ ਗਿਆ। ਮੈਨੂੰ ਬੜਿਆਂ ਲੋਕਾਂ ਨੇ ਕਿਹਾ ਵੀ ਯਾਰ ਤੂੰ ਚੰਗਾ ਭਲਾ ਕੰਮ ਕਰਦਾ, ਤੂੰ ਕਿੱਥੇ ਗੋਹੇ 'ਚ ਵੜ ਗਿਆ। ਫਿਰ ਮੈਂ ਕਿਹਾ ਨਹੀਂ ਯਾਰ, ਚਲੋ ਤੁਹਾਡੀ ਸੋਚ ਹੋ, ਪਰ ਮੈਂ ਵੇਖਿਆ ਭਾਜੀ ਪ੍ਰੋਡਕਸ਼ਨ ਕਰਨੀ ਬਹੁਤ ਸੌਖੀ ਆ, ਚੀਜ਼ ਵੇਚਣੀ ਔਖੀ ਆ। ਮੈਂ ਕੋਈ ਸੇਲਮੈਨ ਨਹੀਂ ਰੱਖਿਆ ਵੇਚਣ ਨੂੰ।
ਅੱਛਾ ਜੀ, ਆਪ ਹੀ ਸੇਲ ਕਰਦੇ ਹੋ?
ਨਹੀਂ, ਵੇਖੋ, ਮੈਂ ਆਪੇ ਆਉਂਦੇ, ਲੈਣ ਵਾਲੇ ਆਪ ਆਉਂਦੇ ਆ। ਤੁਸੀਂ ਗੱਲ ਸਮਝੋ, ਤੁਸੀਂ ਇੱਕ ਪੈਕਟ ਚਿਪਸ ਦਾ ਬਣਾਉਂਦੇ, ਤੁਹਾਨੂੰ ਵੇਚਣ ਲਈ ਬੰਦੇ ਰੱਖਣੇ ਪੈਂਦੇ ਆ।
ਜੀ।
ਤੁਸੀਂ ਕੋਈ ਬਿਸਕੁਟ ਬਣਾਉਂਦੇ ਜੋ, ਕੋਈ ਵੀ ਨਿੱਕੀ ਤੋਂ ਨਿੱਕੀ ਚੀਜ਼ ਬਣਾਉਂਦੇ, ਤੁਹਾਨੂੰ ਚੀਜ਼ ਵੇਚਣ ਲਈ ਕੁਝ ਕਰਨਾ ਪੈਂਦਾ।
ਜੀ।
ਮੈਂ ਇੱਕ ਦੋ ਗੱਤਾ ਮਿਲ ਦਾ ਵੀ ਮੇਰੇ ਕੋਲ ਪ੍ਰੋਜੈਕਟ ਹੈਗਾ ਸੀ, ਕੰਕਰੀਟ ਦਾ ਵੀ ਕਰਕੇ ਵੇਖਿਆ, ਪਰ ਉਹਦੇ 'ਚ ਫਿਰ ਇਹੋ ਹੁੰਦੀ ਸੀ ਵੀ ਸਮਾਨ ਬਣਦਾ ਪਿਆ, ਅੰਦਰ ਲੱਗਣ ਡਿਆ ਪਿਆ।
ਜੀ।
ਨਹੀਂ ਹੋਇਆ ਤਾਂ ਬਾਅਦ ਤੁਹਾਨੂੰ ਘਾਟੇ ਤੇ ਵੀ ਵੇਚਣਾ ਪੈਂਦਾ ਸੀ।
ਜੀ।
ਫਿਰ ਮੈਂ ਕਿਹਾ ਨਹੀਂ, ਇਹ ਚੀਜ਼ ਵੇਖਿਆ ਵੀ ਯਾਰ ਠੀਕ ਆ, ਰੇਟ ਦਾ ਜ਼ਰੂਰ ਸਾਡੇ ਤਾਂ ਹੈਗਾ ਸਰਕਾਰਾਂ ਨਾਲ ਵੀ ਰੇਟ ਸਾਨੂੰ ਘੱਟ ਮਿਲਦਾ ਜਾਂ ਕੀ ਆ, ਪਰ ਫਿਰ ਇਹ ਚੀਜ਼ ਹੈ ਕਿ ਮੈਨੂੰ ਕਿਤੇ ਵੇਚਣ ਨਹੀਂ ਜਾਣਾ ਪੈਂਦਾ, ਮੈਂ ਸੁੱਤਾ ਵੀ ਹੋਵਾਂ, ਮੇਰਾ ਦੁੱਧ ਆਪੇ ਚੁੱਕਿਆ ਜਾਂਦਾ।
ਅੱਛਾ, ਕੀ ਖਾਸ ਕੀ ਹੈ ਤੁਹਾਡੇ ਦੁੱਧ 'ਚ? ਸਭ ਤੋਂ ਪਹਿਲਾਂ ਤਾਂ ਅਸੀਂ ਦੇਖ ਰਹੇ ਹਾਂ।
ਜਿਹੜਾ ਕੋਈ ਵੀ ਫਾਰਮ ਦਾ ਦੁੱਧ ਆ ਨਾ, ਤੇ ਮੰਨ ਲਓ ਇੱਕ ਆਮ ਘਰ ਦਾ ਦੁੱਧ ਤੇ ਫਾਰਮ ਦੇ ਦੁੱਧ ਦਾ ਬਹੁਤ ਫਰਕ ਹੋਊਗਾ।
ਜੀ।
ਸਾਡੇ ਦੁੱਧ ਦਾ ਫਰਕ ਇਹ ਹੋਊਗਾ, ਸਾਡੀ ਜਿਹੜੀ ਡਾਈਟ ਆ ਉਹ ਬਹੁਤ ਅਸੀਂ ਬੈਲੈਂਸ ਡਾਈਟ ਪਾਉਣੀ ਆ। ਅੱਛਾ। ਪਹਿਲੋਂ ਅਸੀਂ ਕਹਿੰਦੇ ਯਾਰ ਡੰਗਰਾਂ ਨੂੰ ਰਜਾ ਦਿਓ, ਭਰੀਆਂ ਰਹਿਣ ਦਿਓ ਖੁਰਲੀਆਂ। ਫਿਰ ਨਹੀਂ, ਸਾਨੂੰ ਸਮਝ ਲੱਗੀ ਕਿ ਬੈਲੈਂਸ ਡਾਈਟ ਕੀ ਆ। ਬੈਲੈਂਸ ਕੀ ਵੀ ਇਹਨਾਂ ਨੂੰ ਜਿੰਨਾ ਚਾਹੀਦਾ ਓਨਾ ਖਵਾਓ।
ਅੱਛਾ ਜੀ।
ਪਹਿਲੋਂ ਅਸੀਂ ਖਵਾ ਕੇ ਸਾਰੇ ਓਵਰ ਵੇਟ ਕੀਤੇ ਹੁੰਦੇ ਸੀ। ਜੀ। ਹੁਣ ਆਹ ਜਿੰਨਾ ਕੁ ਇਹਨਾਂ ਨੂੰ ਲੋੜ ਹੈ, ਓਨਾ ਕੁ ਅਸੀਂ ਰਾਸ਼ਨ ਇਹਨਾਂ ਦਾ ਕੀਤਾ। ਹੁਣ ਇਹ ਦੁੱਧ, ਇਹਨਾਂ ਦੁੱਧ ਚੋ ਲਿਆ ਵਾ, ਹੁਣ ਇਹਨਾਂ ਨਾਲ ਅਸੀਂ ਫੀਡਿੰਗ ਕਰਾਂਗੇ। ਦੇਖੋ ਨਾ, ਆਪੇ ਖਵਾਉਣ ਲੱਗ ਪੈਣਾ।
ਅੱਛਾ, ਤੁਸੀਂ ਵੇਖ ਸਕਦੇ ਹੋ ਕਿ ਬਕਾਇਦਾ ਤੌਰ ਦੇ ਉੱਤੇ ਉਹਨਾਂ ਵੱਲੋਂ ਜਿੰਨੀ ਕੁ ਗਾਂ ਨੂੰ ਲੋੜ ਹੁੰਦੀ ਹੈ, ਤਾਂ ਜਿਹੜਾ ਹਰਾ ਚਾਰਾ ਜਿਹੜਾ ਹੈ ਇਸ ਵੇਲੇ ਗਾਵਾਂ ਖਾ ਰਹੀਆਂ ਨੇ, ਤੁਸੀਂ ਵੇਖੋ, ਤੇ ਬਕਾਇਦਾ ਤੌਰ ਦੇ ਉੱਤੇ ਉਹਨਾਂ ਦੇ ਵਾਸਤੇ ਇੱਕ ਫੀਡ ਬਣਾਈ ਗਈ ਹੈ ਤਾਂ ਕਿ ਆਰਾਮ ਨਾਲ ਉਹ ਖਾ ਸਕਣ। ਤਾਂ ਬਾਈ ਜੀ, ਇਹ ਚਾਰੇ 'ਚ ਖਾਸ ਕੀ ਹੈ?
ਸਰ, ਇਹਦੇ 'ਚ ਵੇਖੋ, ਇਹਨਾਂ ਦਾ ਬੈਲੈਂਸ ਆ, ਜੋ ਇਹਨਾਂ ਦੀ ਪ੍ਰੋਟੀਨ, ਫਾਈਬਰ ਕੰਟੈਂਟ, ਇਹਨਾਂ ਨੂੰ ਫੈਟ ਚਾਹੀਦੀ ਆ। ਇਹਦੇ ਵਿੱਚ ਤੁਹਾਨੂੰ ਹਰਾ ਦਿਖਣ ਡਿਆ ਵਾ। ਜੀ। ਇਹਦੇ ਵਿੱਚ ਸਾਈਲੇਜ ਵੀ ਮਿਕਸ ਆ, ਤੂੜੀ ਵੀ ਆ, ਫੀਡ ਵੀ ਆ। ਅੱਛਾ। ਇਹ ਪ੍ਰੋਪਰ ਸਾਰਾ ਕੁਝ ਮਿਕਸ ਆ।
ਤੇ ਇਹ ਫਿਰ ਕਿਵੇਂ ਫਿਰ ਮੈਨੇਜ ਕਰਦੇ ਹੋ ਸਾਰਾ ਭਾਜੀ?
ਸਰ, ਇਹ ਨਿਊਟ੍ਰੀਸ਼ਨ ਵਾਲੇ ਮੰਨ ਲਓ ਡਾਕਟਰ ਹੁਣ ਤੇ ਕਾਫੀ ਹੱਦ ਵਿੱਚ ਅਸੀਂ ਆਪ ਵੀ ਸਿੱਖ ਗਏ ਆ। ਅੱਛਾ ਜੀ। ਇੰਨਾ ਕੁ ਦੁੱਧ ਦਿੰਦੀ ਆ, ਇਹਦਾ ਇੰਨਾ weight ਆ, ਤੇ ਇਹਨੂੰ ਇੰਨੀ ਕੁ ਰੋਟੀ ਚਾਹੀਦੀ ਆ। ਅੱਛਾ। ਜ਼ਿਆਦਾ ਦੇਵਾਂਗੇ, ਇਹ ਫਿਰ ਸਾਡੇ ਵਾਂਗੂ ਹੋ ਜੂਗੀ। ਮੇਰੀ ਗੱਲ ਸਮਝੋ।
ਮੈਂ ਸਮਝ ਗਿਆ ਤੁਹਾਡੀ ਗੱਲ।
ਤੇ ਫਿਰ ਸਾਨੂੰ ਵੀ ਪ੍ਰੋਬਲਮ ਆਉਂਦੀ ਤੇ ਇਹਨਾਂ ਨੂੰ ਵੀ ਪ੍ਰੋਬਲਮ ਆਉਣੀ ਆ।
ਅੱਛਾ, ਬਕਾਇਦਾ ਤੌਰ ਤੇ ਇਹਨਾਂ ਦੀ ਬੈਲੈਂਸ ਡਾਈਟ ਦੇਣਾ ਬਹੁਤ ਜ਼ਰੂਰੀ ਹੈ।
ਜ਼ਰੂਰੀ ਹੈ।
ਤਾਂ ਇਹ ਜਿਹੜਾ ਅਕਸਰ ਅਸੀਂ ਦੇਖਦੇ ਹਾਂ ਕਿ ਹਰਾ ਚਾਰਾ ਹੀ ਪਾਇਆ ਜਾਂਦਾ, ਲੇਕਿਨ ਤੁਸੀਂ ਕਹਿੰਦੇ ਹੋ ਇਹਦੇ ਵਿੱਚ ਨਿਊਟ੍ਰੀਸ਼ੀਅਸ ਵੈਲਿਊ ਵੀ ਰੱਖੀਆਂ ਗਈਆਂ ਨੇ।
ਪੂਰੀ, ਪੂਰੀ। ਉਹ ਇਹਦੀ ਗਿਣਤੀ ਮਿਣਤੀ ਨਾਲ ਹੀ ਪੈਣੀ ਆ।
ਅੱਛਾ, ਤਾਂ ਥੋੜ੍ਹਾ ਥੋੜ੍ਹਾ ਖਵਾਉਂਦੇ ਹੋ। ਇਹ ਬਾਹਰ ਕਿਉਂ ਰੱਖਿਆ ਇਹਨਾਂ ਨੂੰ? ਇਹ ਕੈਟਲ ਕਿਸ ਕਰਕੇ ਬਣਾਏ ਨੇ ਜਿਹੜੇ?
ਸਰ, ਇਹਦਾ ਕੀ ਫੰਡਾ ਵੀ ਜਿਵੇਂ ਹੁਣ ਸਾਨੂੰ ਮੰਨ ਲਓ ਕਿਸੇ ਡੰਗਰ ਨੂੰ ਫੜ ਕੇ ਟੀਕਾ ਲਾਉਣਾ, ਇੰਨੇ ਡੰਗਰਾਂ 'ਚ ਉੱਦਾਂ ਪਿੱਛੇ ਫੜੇ ਨਹੀਂ ਜਾਣੇ। ਹੁਣ ਅਸੀਂ ਇਹਨੂੰ ਲੌਕ ਲਾ ਦਾਂਗੇ, ਇਹਨਾਂ ਪੱਠੇ ਖਾਂਦੇ ਖਾਂਦੇ ਨੇ ਆਪੇ ਲੌਕ ਹੋ ਜਾਣਾ।
ਅੱਛਾ ਜੀ, ਠੀਕ ਹੈ, ਬਿਲਕੁਲ। ਤਾਂ ਤੁਸੀਂ ਵੇਖ ਸਕਦੇ ਹੋ, ਇੱਕ ਅਲੱਗ ਤਰੀਕੇ ਦੀ ਪਛਾਣ ਆ। ਤਾਂ ਬਾਈ ਜੀ, ਆਪਾਂ ਦੋ ਤਰ੍ਹਾਂ ਦੀ ਚੀਜ਼ਾਂ ਦੇਖ ਰਹੇ ਹਾਂ। ਇੱਕ ਤਾਂ ਨੰਬਰ ਜਿਹੜਾ ਗਾਂ ਦੇ ਕੰਨ ਤੇ ਲਿਖਿਆ, ਹਾਂਜੀ। ਤੇ ਇੱਕ ਇਸ ਤੋਂ ਇਲਾਵਾ ਨੀਲੇ ਰੰਗ ਦਾ ਇੱਕ ਇਹਨਾਂ ਦੇ ਉੱਤੇ ਇੱਕ ਲੱਗਾ ਮਾਸਕ ਅਸੀਂ ਦੇਖ ਰਹੇ ਹਾਂ, ਉਹ ਕੀ ਚੀਜ਼ ਹੈ?
ਸਰ, ਇਹ ਜਿਵੇਂ ਇੱਕ ਇਹਨਾਂ ਦੀ ਡਿਵਾਈਸ ਆ, ਇਲੈਕਟ੍ਰੋਨਿਕ ਡਿਵਾਈਸ ਆ। ਅੱਛਾ। ਡੰਗਰ ਖਾਧਾ ਕਿੰਨਾ, ਤੁਰਿਆ।
ਦਿਖਾਓਗੇ ਨੇੜੇ ਤੋਂ?
ਇਹਦੇ 'ਚ ਇਹ ਵੀ ਹੁਣ ਜਿਹੜਾ ਵੀ ਚੀਜ਼ ਆ ਨਾ, ਵੇਖਣ ਚ ਇਹਦੇ ਲਈ ਕੁਝ ਨਹੀਂ ਹੈਗਾ। ਇਹਦਾ ਇੱਕ ਸਰਵਰ ਉਹ ਉੱਪਰ ਲੱਗਾ, ਉਹ ਲਾਈਟ ਜਗਣ ਡਈ, ਇੱਥੋਂ ਦਿਖੂਗਾ ਤੁਹਾਨੂੰ।
ਜੀ, ਅੱਛਾ ਜੀ, ਸਰਵਰ ਜਿਹੜਾ ਅੱਛਾ ਜੀ।
ਕਨੈਕਟ ਆ। ਉਹਦਾ ਮੈਸੇਜ, ਕੋਈ ਵੀ ਡੰਗਰ ਨੇ ਵੱਧ ਘੱਟ ਖਾਧਾ, ਹੀਟ, ਕੋਈ ਵੀ ਚਾਰ ਤਰ੍ਹਾਂ ਦੀਆਂ ਚੀਜ਼ਾਂ, ਸਾਨੂੰ ਫੋਨ ਤੇ ਮੈਸੇਜ ਆ ਜਾਣਾ।
ਅੱਛਾ।
ਹਾਂਜੀ।
ਉਹ ਕਿੱਦਾਂ ਹੋਏਗਾ ਭਾਜੀ?
ਬਸ ਟੈਕਨੋਲੋਜੀ ਆ।
ਅੱਛਾ, ਇਹ ਜਿਹੜਾ ਨੀਲੇ ਰੰਗ ਦਾ ਇਹਦੇ ਤੇ ਲੱਗਾ ਹੈ।
ਇਹਦੇ 'ਚ ਸੈਂਸਰ ਆ। ਅੱਛਾ। ਇਹਦੀ ਐਕਟੀਵਿਟੀ ਜੋ ਆ, ਇਹਨੇ ਕਿੰਨਾ ਖਾਧਾ, ਕਿੰਨੀ ਰਿਊਮੀਨੇਸ਼ਨ ਕੀਤੀ, ਤੁਰੀ ਫਿਰੀ, ਇੱਕ ਹੀਟ ਡਿਟੈਕਟ ਵੀ ਜਿਵੇਂ, ਜਿਵੇਂ ਕਹਿੰਦੇ ਪਸ਼ੂ ਬੋਲਦਾ।
ਅੱਛਾ ਜੀ।
ਤੇ ਉਹ ਫਿਰ ਸਾਨੂੰ ਫੋਨ ਤੇ ਮੈਸੇਜ ਆ ਜਾਂਦਾ ਜੀ, ਬਹੁਤ ਸੌਖ ਹੈ ਇਹਦਾ।
ਅੱਛਾ, ਬਹੁਤ ਸੌਖਾ ਹੈ। ਹਾਂਜੀ। ਮਤਲਬ ਇਹ ਇੱਕ ਤਰ੍ਹਾਂ ਦਾ ਡਾਕਟਰ ਹੈ ਉਹਨਾਂ ਦਾ ਜਿਹੜਾ ਗਲੇ 'ਚ।
ਹਾਂਜੀ, ਉੱਦਾਂ ਵੇਖੋ, ਇੰਨੇ ਅਸੀਂ ਇੱਥੇ ਖਲੋਤੇ ਆਂ, ਪਰਲੇ ਪੈਨਾਂ ਦੇ ਪਸ਼ੂ ਸਾਨੂੰ ਨਹੀਂ ਦਿਖਦੇ। ਤੇ ਸਹੀ ਮਾਇਨੇ ਹੁੰਦਾ ਪਸ਼ੂ ਤੁਹਾਡੇ ਸਾਰੇ ਵਿਖਣ, ਪਰ ਵੱਡੇ ਫਾਰਮਾਂ ਤੇ ਇਹ ਚੀਜ਼ ਨਹੀਂ ਹੋ ਸਕਦੀ।
ਅੱਛਾ ਜੀ।
ਤੇ ਹੁਣ ਸਾਡਾ ਮੰਨ ਲਓ ਸਾਰਾ ਕੁਝ ਸਾਡੇ ਇੱਥੇ ਹੀ ਆ, ਫੋਨ 'ਚ ਹੀ ਆ।
ਹੋਰ ਦਿਖਾਓਗੇ ਫਾਰਮ ਆਪਣਾ?
ਹਾਂ, ਆਓ ਜੀ।
ਤਾਂ ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ ਕਿ ਅਸੀਂ ਤੁਹਾਨੂੰ ਇੱਕ ਫਾਰਮ ਤੇ ਲੈ ਕੇ ਚੱਲੇ ਹਾਂ। ਤਾਂ ਅਕਸਰ ਤੁਸੀਂ ਬਹੁਤ ਸਾਰੇ ਦੁਧਾਰੂ ਪਸ਼ੂਆਂ ਦੇ ਦੇਖੇ ਹੋਣਗੇ, ਲੇਕਿਨ ਇਸ ਤਰੀਕੇ ਦਾ ਤੁਸੀਂ ਦੇਖੋ ਬਕਾਇਦਾ ਲੌਕਸ ਨੇ। ਤਾਂ ਸਫਾਈ ਵੀ ਲਗਾਤਾਰ ਜਾਰੀ ਹੈ ਭਾਜੀ।
ਅਰੇ ਭਾਜੀ, ਸਵੇਰੇ ਸਵੇਰੇ ਆ, ਬਸ ਅਜੇ ਸਟਾਰਟ ਹੋਣੀ ਆ ਸਫਾਈ। ਅੱਛਾ। ਤੇ ਸਫਾਈ ਵੀ ਇੱਧਰ ਥੋੜ੍ਹਾ ਰਹਿੰਦਾ ਵਾ, ਇੱਧਰ ਤੇ ਆਟੋਮੈਟਿਕ ਹੀ ਆ। ਬਸ ਆਹ ਬਟਨ ਦੱਬਣਾ ਵਾ ਤੇ ਸਾਰਾ ਗੋਹਾ ਇੱਧਰ ਵਿੱਚ ਆ ਜਾਣਾ।
ਕਿੱਦਾਂ ਬਟਨ ਦੱਬਣਾ ਜੀ? ਦਿਖਾਓ।
ਡਾਕਟਰ ਚਲਾਈਂ।
ਤਾਂ ਬਿਲਕੁਲ ਦਿਖਾ ਰਹੇ ਤੁਹਾਨੂੰ। ਤਾਂ ਇਹ ਭਾਜੀ, ਇਹ ਇੱਧਰ ਮਿਲਕਿੰਗ ਹੋ ਰਹੀ ਸਾਰੀ?
ਮਿਲਕਿੰਗ ਆ ਜੀ ਸਾਰਿਆਂ ਨੂੰ ਇੱਥੇ, ਹਾਂਜੀ, ਉੱਧਰ ਮਿਲਕਿੰਗ, ਇਹ ਮਿਲਕ ਪਾਰਲਰ ਬੋਲਦੇ।
ਤੇ ਮਿਲਕਿੰਗ ਅਕਸਰ ਅਸੀਂ ਦੇਖਦੇ ਹਾਂ ਕਿ ਲੋਕੀ ਮਿਲਕਿੰਗ ਜਦੋਂ ਕਰਦੇ ਨੇ, ਹੱਥ ਨਾਲ ਕਰਦੇ ਨੇ, ਪਰ ਤੁਸੀਂ ਮਸ਼ੀਨਾਂ ਨਾਲ ਸਾਰੀ ਕਰ ਰਹੇ ਹੋ ਮਿਲਕਿੰਗ।
ਹਾਂਜੀ।
ਉਹਦਾ ਕੀ ਫਾਇਦਾ ਹੈ?
ਸਰ, ਹੁਣ ਫਿਰ ਚਲੋ ਆਪਣੇ ਆਪਣਾ ਆ ਜਾਂਦਾ ਵਾ, ਭਰਾ ਹੀ ਨੇ ਸਾਡੇ, ਪਰ ਜਿਹੜੀ ਚੀਜ਼ ਗਲਤ ਆ, ਗਲਤ ਆ। ਅੱਛਾ। ਹੁਣ ਵੇਖੋ, ਇੰਨੀ ਮੱਖੀ ਹੋ ਗਈ ਆ ਨਾ, ਜੇ ਤੁਸੀਂ ਕਿਸੇ ਨੂੰ ਦੁੱਧ ਚੋਂਦੇ ਨੂੰ ਵੇਖੋਗੇ ਨਾ, ਉਹ ਚੋਂਦਿਆਂ ਚੋਂਦਿਆਂ ਮੱਖੀਆਂ ਦੁੱਧ 'ਚ ਡਿੱਗੀ ਜਾਣੀਆਂ। ਜੀ। ਜਿੰਨਾ ਮਰਜ਼ੀ ਉਹ ਹਾਈਜੀਨਿਕ ਨਹੀਂ ਹੋ ਸਕਦਾ, ਦੁੱਧ ਹਾਈਜੀਨਿਕ ਚੋਣਾ ਤੇ ਮਸ਼ੀਨ ਨਾਲ ਹੀ ਹੋਊਗਾ।
ਅੱਛਾ, ਤੇ Touch Less ਦੁੱਧ ਹੈ ਸਾਰਾ, ਮਤਲਬ ਹੱਥ ਵੀ ਨਹੀਂ ਲੱਗੇਗਾ ਦੁੱਧ ਨੂੰ। ਮਤਲਬ ਜਿੱਦਾਂ ਜਦੋਂ ਥਣ ਤੇ ਲਾਇਆ ਤਾਂ ਉਸ ਤੋਂ ਬਾਅਦ ਸਾਰਾ ਕੈਂਡੀ ਦੇ ਵਿੱਚ ਮਿਲਕ ਆ
ਵੇਖੋ ਜੀ, ਫੇਰ ਗੱਲ ਕਰਨੀ, ਅਸੀਂ ਦੁੱਧ ਚੋਂਦੇ ਆਂ, ਡੰਗਰ ਗੰਦਾ ਵਾ, ਉੱਤੋਂ ਵੀ ਵਿੱਚ ਗੋਹਾ ਪੈ ਜਾਂਦਾ।
ਅੱਛਾ।
ਜੇ ਅਸੀਂ ਬਾਲਟੀ 'ਚ ਚੋਵਾਂਗੇ, ਪਹਿਲੋਂ ਘਰਾਂ 'ਚ, ਚਲੋ ਅਸੀਂ ਵੀ ਇਹਨਾਂ ਕੰਮਾਂ 'ਚ ਲੰਘੇ ਆਂ, ਪਰ ਉਹ ਸਫਾਈ ਨਹੀਂ ਹੈਗੀ। ਉਹ ਵੇਖੋ ਹੁਣ ਆਹ ਚੱਲ ਪਿਆ ਵਾ, ਸਕ੍ਰੈਪਰ ਚੱਲ ਪਿਆ।
ਅੱਛਾ, ਇਹਦੇ ਨਾਲ ਕੀ ਹੋਏਗਾ?
ਇਹ ਸਰ ਉੱਧਰ ਜਾਏਗਾ।
ਤਾਂ ਤੁਸੀਂ ਵੇਖੋ, ਅੱਛਾ, ਆਟੋਮੈਟਿਕਲੀ ਸਾਰੀ ਸਫਾਈ ਹੋ ਰਹੀ ਹੈ।
ਉੱਧਰੋਂ ਜਦੋਂ ਇੱਧਰ ਨੂੰ ਵਾਪਸ ਆਏਗਾ ਤੇ ਸਾਰਾ ਗੋਹਾ ਇਹਨੇ ਆਪੇ ਖਿੱਚ ਲਿਆਉਣਾ।
ਅੱਛਾ, ਤਾਂ ਮਤਲਬ ਸਾਰਾ Touch Less ਕੰਮ ਹੈ।
ਭਾਜੀ, ਇਨ ਫਿਊਚਰ ਜਿਹੜੀ ਵੀ ਚੀਜ਼ ਆ ਨਾ, ਸਾਨੂੰ ਸਾਰਿਆਂ ਵੱਡੀ ਪ੍ਰੋਬਲਮ ਆਉਂਦੀ ਆ ਇਸ ਕੰਮ 'ਚ ਲੇਬਰ ਦੀ।
ਅੱਛਾ ਜੀ।
ਤੇ ਅਸੀਂ ਕੰਮ ਉਸ ਤਰੀਕੇ ਨਾਲ ਕਰਨੇ ਆ ਵੀ ਸਾਡਾ ਲੇਬਰ ਜਿਹੜੀ ਆ ਘੱਟ ਤੋਂ ਘੱਟ ਲੱਗੇ।
ਅੱਛਾ, ਪਰ ਲੇਬਰ ਦੀ ਵੀ ਲੋੜ ਨਹੀਂ?
ਇਹ ਲੋੜ ਤੇ ਪੈਂਦੀ ਆ ਜੀ, ਪਰ ਘੱਟ ਲੱਗੇ। ਜੇ ਅੱਜ ਕੱਲ੍ਹ ਸਰ ਹਰ ਕੋਈ ਆਰਾਮ ਲੱਭਦਾ।
ਬਿਲਕੁਲ, ਬਿਲਕੁਲ। ਤਾਂ ਤਸਵੀਰ
ਸਾਈਡ ਤੇ ਜਾ ਕੇ ਫੇਰ ਵਾਪਸ ਆਊਗਾ। ਓਕੇ। ਸਾਰਾ ਜਿੰਨਾ ਵੀ ਗੋਬਰ ਆ, ਇਹ ਸਾਰਾ ਖਿੱਚ ਕੇ ਲੈ ਕੇ ਇਹਦੇ ਵਿੱਚ ਸੁੱਟ ਦੇਗਾ।
ਜੀ। ਤਾਂ ਕਹਿੰਦੇ ਗੋਬਰ ਗੈਸ ਵੀ ਰੱਖੀ ਤੁਸੀਂ?
ਹਾਂ, ਗੋਬਰ ਗੈਸ ਲੱਗਾ ਜੀ ਪ੍ਰੋਪਰ। ਜੇ ਫਾਰਮ ਤੇ ਗੋਬਰ ਗੈਸ ਨਹੀਂ ਤੇ ਫਾਰਮ ਹੀ ਕਾਹਦਾ?
ਫਾਰਮ ਹੀ ਕਾਹਦਾ। ਤਾਂ ਤੁਸੀਂ ਦੇਖੋ ਕਿ ਵੈਲ ਇਕਵਿਪਡ ਫਾਰਮ ਆਇਆ। ਤਾਂ ਭਾਜੀ, ਇਹ ਮਸ਼ੀਨ ਕਾਹਦੀ ਰੱਖੀ ਹੈ ਅਸੀਂ?
ਇਹ ਤੇ ਸਰ ਜਿਹੜਾ ਦੁੱਧ ਆ
ਇੱਥੇ ਜਿਹੜੀ ਖਾਸ ਤੌਰ ਦੇ ਉੱਤੇ ਇਹ ਮਸ਼ੀਨ ਹੈ, ਕਿਉਂਕਿ
ਇਹਨੂੰ ਸਰ ਅਸੀਂ BMC ਬੋਲਦੇ ਆ। ਤੇ ਇਹਦਾ ਕੰਮ ਕੀ ਆ? ਦੁੱਧ ਠੰਡਾ ਕਰਨਾ।
ਅੱਛਾ ਜੀ।
ਜਦੋਂ ਅਸੀਂ ਕੋਈ ਵੀ ਦੁੱਧ ਚੋਂਦੇ ਆ ਕਿਸੇ ਡੰਗਰ ਦਾ, ਉਹ 32-33 ਡਿਗਰੀ ਟੈਂਪਰੇਚਰ ਤੇ ਹੁੰਦਾ। ਉਹਦੇ 'ਚ ਬੈਕਟੀਰੀਆ ਹੁੰਦਾ ਹੈ। ਤੇ ਜੇ ਉਹਨੂੰ ਠੰਡਾ ਨਾ ਕੀਤਾ, ਬੈਕਟੀਰੀਆ ਵਧਣ ਡਹਿ ਪੈਣਾ ਤੇ ਦੁੱਧ ਖਰਾਬ ਹੋ ਜਾਣਾ। ਜਿਵੇਂ ਆਮ ਦੁੱਧ ਬਾਹਰ ਪਿਆ ਰਹੇ, ਖਰਾਬ ਹੋ ਜਾਂਦਾ। ਜੀ। ਇਹ 'ਚ ਭਾਵੇਂ 2 ਦਿਨ ਦੁੱਧ ਪਿਆ ਰਹੇ, ਇਹਨੇ 4 ਡਿਗਰੀ ਤੇ ਰਹਿਣਾ ਆ। ਜੀ। ਤੇ ਦੁੱਧ ਖਰਾਬ ਨਹੀਂ ਹੋਊਗਾ।
ਅੱਛਾ, ਇਹ ਬਕਾਇਦਾ ਦੁੱਧ ਠੰਡਾ ਕਰਕੇ ਤੁਸੀਂ
ਕਰਦੇ, ਅਸੀਂ ਠੰਡਾ ਕਰਕੇ ਰੱਖਤਾ ਵਾ। ਹੁਣ ਵੱਡੀ ਗੱਡੀ ਆਏਗੀ ਵੇਰਕੇ ਵਾਲੇ ਦੀ ਟੈਂਕਰ, ਤੇ ਉਹਨੂੰ ਲੈ ਜਾਏਗੀ।
ਅੱਛਾ, ਤਾਂ ਭਾਈ ਜੀ, ਇਹ ਕਿਵੇਂ ਕਿ ਸਾਰਾ ਸਫ਼ਰ ਦੀ ਸ਼ੁਰੂਆਤ ਚੱਲੀ? ਕਿਉਂਕਿ ਅਸੀਂ ਬਹੁਤ ਸਾਰੇ ਫਾਰਮ ਦੇਖੇ ਆ, ਲੇਕਿਨ ਇਸ ਤਰ੍ਹਾਂ ਦਾ ਫਾਰਮ ਬਹੁਤ ਘੱਟ ਦੇਖਿਆ ਕਿ ਜਿੱਥੇ ਕਿ ਇੰਨੀ ਸਾਫ਼ ਸਫਾਈ ਔਰ ਇੰਨੀ, ਮਤਲਬ ਇੱਕ ਮਾਈਨਿਊਟਲੀ ਕਿਸੇ ਦੇ ਉੱਤੇ ਇੱਕ ਚੀਜ਼ ਦੇਖਣੀ ਹੋਵੇ।
ਸਫ਼ਰ ਤੁਹਾਨੂੰ ਦੱਸਿਆ ਨਾ ਵੀ ਮੈਂ ਨਿੱਕੇ ਮੋਟੇ ਕੰਮ ਕਰਕੇ ਵੇਖੇ, ਸੈਟਿਸਫੈਕਸ਼ਨ ਨਹੀਂ ਕੰਮਾਂ 'ਚ ਹੈਗੀ। ਐਂਡ ਆਫ the ਡੇ ਇਸ ਕੰਮ 'ਚ ਸੈਟਿਸਫੈਕਸ਼ਨ ਆਈ ਕਿ ਯਾਰ ਆਪਣਾ ਸਵੇਰੇ ਉੱਠੀ ਦਾ, ਟਾਈਮ ਨਾਲ ਕੰਮ ਕਰਕੇ, ਇਹ ਇੱਦਾਂ ਦਾ ਕਿੱਤਾ ਵੀ ਜਿੰਨੀ ਅਸੀਂ ਵੱਧ ਮਿਹਨਤ ਕਰ ਲਈ, ਓਨੇ ਪੈਸੇ ਕਮਾ ਲਓ। ਅੱਛਾ। ਪਰ ਹਾਂ, ਮੇਰੇ 'ਚ ਫਿਰ ਮੈਨੂੰ ਟਾਈਮ ਵੀ ਹੈਗਾ ਵਾ। ਜੇ ਲੋਕੀ ਕਹਿੰਦੇ ਟਾਈਮ ਨਹੀਂ ਮਿਲਦਾ ਇਸ ਕੰਮ 'ਚ, ਮੈਨੇਜ ਕਰੋ ਤੇ ਟਾਈਮ ਹੀ ਟਾਈਮ ਆ।
ਟਾਈਮ ਹੀ ਟਾਈਮ ਆ।
ਤਾਂ ਭਾਜੀ, ਫਿਰ ਕਿਵੇਂ ਆਪਣਾ ਕਣਕ ਝੋਨੇ ਤੋਂ ਫਿਰ ਜਦੋਂ ਵਾਂਝੇ ਹੋਏ ਤਾਂ ਕਿਸੇ ਵੇਲੇ ਲੋਕਾਂ ਨੇ ਕਿਹਾ ਹੋਣਾ ਕਿ ਕਿਹਨਾਂ ਚੱਕਰਾਂ 'ਚ ਪੈ ਗਏ, ਤਾਂ ਤੁਸੀਂ ਕਿਹਾ ਕਿ ਕਿਹੜੇ ਗੋਹੇ ਵਾਲੇ ਕੰਮ 'ਚ ਪੈ ਗਏ ਆ।
ਲੋਕਾਂ ਦੀ ਮੈਂਟੈਲਿਟੀ ਆ, ਤਾਂ ਅਸੀਂ ਕੋਈ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ। ਮੈਂ ਸਾਰਿਆਂ ਨੂੰ ਕਹਿੰਦਾ ਯਾਰ, ਅੱਜ ਦੀ ਤਰੀਕ ਦਾ ਸਾਰਿਆਂ ਨੂੰ ਸੋਹਣਾ ਕਿੱਤਾ ਜਿਹੜਾ ਨਾ, ਮੇਰੇ ਹਿਸਾਬ ਨਾਲ ਉਹ ਡੇਅਰੀ ਧੰਦਾ ਵਾ।
ਡੇਅਰੀ ਧੰਦਾ।
ਹਾਂਜੀ, ਹਾਂ, ਠੀਕ ਆ, ਮੈਂ ਇੰਨਾ ਜ਼ਰੂਰ ਮੰਨਦਾ ਵੀ ਇਹਦੇ 'ਚ ਸੈਟਅਪ ਹੋਣ ਲਈ ਤੁਹਾਨੂੰ 4-5 ਸਾਲ ਲੱਗ ਜਾਂਦੇ ਆ। ਪਰ ਜਦੋਂ ਤੁਸੀਂ ਇੱਕ ਵਾਰ ਸੈਟਅਪ ਹੋ ਗਏ, ਫਿਰ ਤੁਹਾਨੂੰ ਕੋਈ ਪਿਛਾਂਹ ਨਹੀਂ ਸੁੱਟ ਸਕਦਾ।
ਤਾਂ ਬਾਈ ਜੀ, ਗੋਬਰ ਗੈਸ ਦਾ ਕੀ ਫਾਇਦਾ?
ਸਰ ਵੇਖੋ, ਤੁਸੀਂ ਸਿਲੰਡਰ ਲੈਂਦੇ ਜੋ, ਅਸੀਂ ਇੱਥੇ ਹੁਣ ਮੰਨ ਲਓ ਮੇਰੀ ਇੱਥੇ ਲੇਬਰ ਆ, ਇੱਥੇ ਮੈਂ ਵੀ ਰਹਿੰਦਾ, ਚਲੋ ਮੇਰੀ ਫੈਮਿਲੀ ਪਿੰਡ ਰਹਿੰਦੀ ਆ। ਤੇ ਇੱਥੇ ਆਵਾਜਾਈ ਜਿੰਨੇ ਨੇ ਕਿਸੇ ਨੇ ਮਿਲਣਾ ਗਿਲਣਾ, ਮੈਨੂੰ ਇੱਥੇ ਮਿਲਣਾ। ਇੱਥੇ ਮੰਨ ਲਓ 10 ਬੰਦਿਆਂ ਦਾ ਰਾਸ਼ਨ ਉਸ ਗੋਬਰ ਗੈਸ ਤੇ ਪੱਕਦਾ, ਤੇ ਜੇ ਮਹੀਨੇ ਦੇ ਸਿਲੰਡਰ ਲਾਈਏ ਕਿੰਨੇ ਆ?
ਤੇ ਚਾਰਾ ਵੀ ਆਪਣਾ ਹੀ ਹੈ ਸਾਰਾ?
ਚਾਰਾ ਵੀ ਆਪਣਾ। ਸਾਈਲੇਜ ਲਈਦਾ, ਮੁੱਲ ਲਈਦਾ ਵਾ। ਅੱਛਾ। ਤੇ ਬਾਕੀ ਹਰਾ ਚਾਰਾ ਮੈਂ ਪਾਉਣਾ ਵਾ।
ਤੇ ਉਹ ਫਿਰ ਸਟੋਰ ਕਰਕੇ ਰੱਖਦੇ ਹੋ ਸਾਰਾ?
ਹਾਂਜੀ, ਉਹ ਵੇਖੋ, ਉਹ ਪਰਲੇ ਪੇਟਾਂ 'ਚ ਸਟੋਰ ਆ ਜੀ।
ਅੱਛਾ, ਉਹ ਪੇਟਾਂ 'ਚ ਸਾਰਾ ਸਟੋਰ ਕਰਕੇ ਰੱਖਦੇ ਹੋ।
ਹਾਂਜੀ, ਹਾਂਜੀ।
ਤਾਂ ਬਾਈ ਜੀ, ਫਿਰ ਦੁੱਧ ਦੀ ਗੁਣਵੱਤਾ ਦਾ ਕਿੰਨਾ ਕੁ ਫਰਕ ਪੈਂਦਾ ਇਹਨਾਂ ਸਾਰੀਆਂ ਚੀਜ਼ਾਂ ਨਾਲ? ਠੀਕ ਹੈ, ਛੋਟੀ ਛੋਟੀ ਚੀਜ਼ਾਂ ਨੇ, ਪਰ ਇਹਦੇ ਨਾਲ ਫਰਕ ਬਹੁਤ ਪੈਂਦਾ ਹੋਏਗਾ।
ਬਿਲਕੁਲ, ਜੇ ਵੇਖੋ ਸਰ, ਹਰ ਇੱਕ ਚੀਜ਼ ਹੈ, ਚਲੋ ਹਰ ਇੱਕ ਦੀ ਆਪੋ ਆਪਣੀ ਥਿਊਰੀ ਆ। ਜਿਹੜੀ ਦੁੱਧ ਤੇ ਬੁੱਧ ਆ ਨਾ, ਉਹ ਬੜੀ ਚੀਜ਼ ਆ।
ਅੱਛਾ, ਕਹਿੰਦੇ ਬੁੱਧ ਵੀ ਦੁੱਧ ਦੇ ਨਾਲ ਹੀ ਆਂਦੀ ਹੈ।
ਮੇਰਾ ਮੰਨਣਾ ਵੀ ਜਿਹੜਾ ਗਾਵਾਂ ਦਾ ਦੁੱਧ ਆ, ਉਹ ਮੱਝਾਂ ਦੇ ਮੁਕਾਬਲੇ ਜ਼ਿਆਦਾ ਬੈਟਰ ਆ।
ਅੱਛਾ, ਅੱਜ ਗੋਕੇ ਦੁੱਧ ਦੀ ਰਿਕੁਆਇਰਮੈਂਟ ਵੀ ਬਹੁਤ ਜ਼ਿਆਦਾ ਵੱਧ ਗਈ ਹੈ।
ਸਰ, ਮੱਝਾਂ ਤੋਂ ਦੁੱਧ ਪੂਰਾ ਹੋ ਹੀ ਨਹੀਂ ਸਕਦਾ ਜਿੰਨੀ ਰਿਕੁਆਇਰਮੈਂਟ। ਅੱਛਾ। ਅਸੀਂ ਚਲੋ ਸਾਡੀ ਸਰਕਾਰ ਪ੍ਰਮੋਟ ਕਰਦੀ ਆ ਦੇਸੀ ਗਾਵਾਂ ਨੂੰ, ਪਰ ਦੇਸੀ ਗਾਵਾਂ ਤੇ ਜਿੰਨਾ ਦੁੱਧ ਚਾਹੀਦਾ ਕਿੱਥੋਂ ਅਸੀਂ ਪੂਰਾ ਕਰ ਹੀ ਨਹੀਂ ਸਕਦੇ, ਤੇ ਨਾ ਉਹ ਸਾਨੂੰ ਕੋਈ ਬੈਨੀਫਿਟ ਦਿੰਦੀਆਂ। ਮੰਨ ਲਓ ਜੇ ਮੇਰੇ ਮੰਨੋ ਵੀ ਜੇ ਕਹਿ ਦਿੰਦੇ, ਹੁਣ ਵੇਖੋ A1, A2 beta casein, ਉਹ A2 ਇਹਨਾਂ 'ਚ ਵੀ ਆਉਂਦਾ ਵਾ। ਪਰ ਲੋਕਾਂ ਨੂੰ ਭਰਮਾਇਆ ਜਾਂਦਾ ਨਾ, ਸਰਕਾਰਾਂ ਕਰਦੀਆਂ ਕੀ ਆ, ਇਹ ਸਰਕਾਰਾਂ ਜ਼ਿਆਦਾ ਜਾਣਦੀਆਂ। ਹੁਣ ਦੇਸੀ ਦੁੱਧ, ਇੱਕ ਗਾਂ 10 ਕਿਲੋ ਦੁੱਧ ਦਿੰਦੀ ਆ, ਮੈਂ ਕਹਿੰਦਾ 100 ਰੁਪਏ ਦੁੱਧ ਵਿਕੇ, ਤੁਸੀਂ ਮੰਨੋ ਮੇਰੀ ਗੱਲ ਤੇ ਆਪਾਂ ਭਰਾ ਖਲੇ, ਤੁਸੀਂ 100 ਰੁਪਏ ਦੁੱਧ ਲਓਗੇ?
ਨਹੀਂ ਜੀ।
ਉਹਦਾ ਦੁੱਧ 100 ਰੁਪਏ ਤੋਂ ਥੱਲੇ ਵਾਰਾ ਨਹੀਂ ਖਾਂਦਾ।
ਜੀ, ਨਹੀਂ ਵਾਰਾ ਖਾਂਦਾ।
ਤੇ ਫਿਰ ਸਾਨੂੰ ਕਿੱਥੋਂ ਸਰਕਾਰ ਕਹਿ ਦਿੰਦੀ ਦੇਸੀ ਪਾਓ, ਹੁਣ ਸਾਨੂੰ ਦੇ ਹਾਂ 100 ਰੁਪਿਆ ਰੇਟ ਤੇ ਅਸੀਂ ਪਾਉਂਦੇ ਆ। ਵੱਡੇ ਵੱਡੇ ਪ੍ਰੋਜੈਕਟ, ਇੱਕ 4 ਕਰੋੜ ਦਾ ਪ੍ਰੋਜੈਕਟ ਉਹਨਾਂ ਬਣਾਇਆ, 2 ਕਰੋੜ ਰੁਪਿਆ ਸਬਸਿਡੀ ਉੱਤੇ, ਪਰ ਦੇਣਾ ਹੀ ਦੇਸੀ ਗਾਵਾਂ ਤੇ ਆ। ਕੀ ਕਰਾਂਗੇ ਅਸੀਂ ਸਬਸਿਡੀ?
ਗਾਵਾਂ ਨਾਲ ਪਿਆਰ ਬਹੁਤ ਕਰਦੇ ਹੋ ਕਹਿੰਦੇ ਤੁਸੀਂ।
ਯਾਰ, ਇਹ ਪਰਿਵਾਰ ਆ। ਅੱਛਾ। ਇਹ ਸਾਡਾ ਪਰਿਵਾਰ ਆ।
ਅੱਛਾ, ਗਾਵਾਂ ਪਰਿਵਾਰ। ਅੱਛਾ, ਵੱਡੇ ਵੱਡੇ ਪੱਖੇ ਲਾਏ ਕਿਸ ਕਰਕੇ?
ਸਰ, ਹੁਣ ਵੇਖੋ, ਇਹ ਜਿਹੜੀ ਚੀਜ਼ ਬਰੀਡ ਆ, ਇਹਨੂੰ ਆਪਾਂ ਆਮ ਕਹਿ ਦਿੰਦੇ ਬਾਹਰ ਦੀ ਬਰੀਡ ਆ ਜੀ। ਤੇ ਬਾਹਰ ਦੀ ਬਰੀਡ ਆ, ਠੰਡੇ ਠੰਡੇ ਮੁਲਕ ਦੀ ਬਰੀਡ ਆ।
ਅੱਛਾ ਜੀ।
ਸਾਡੇ ਇੱਥੇ ਗਰਮੀ ਥੋੜ੍ਹੀ ਜ਼ਿਆਦਾ ਬਣਾਉਂਦੀ। ਫਿਰ ਜੇ ਅਸੀਂ ਇਹਨਾਂ ਦਾ ਪ੍ਰੋਪਰ ਮੈਨੇਜ ਕਰੀਏ ਤੇ ਕੋਈ ਗਰਮੀ ਨਹੀਂ।
ਅੱਛਾ ਜੀ।
ਜਿਵੇਂ ਹੁਣ ਉਹ ਸਪ੍ਰਿੰਕਲਰ ਚੱਲਦੇ ਆ। ਜੀ। ਆਹ ਇੱਕ ਚੀਜ਼ ਆ, ਜਿਵੇਂ ਮੰਨ ਲਓ
ਹਾਂਜੀ, ਆਪਾਂ ਸ਼ਾਵਰ ਰੱਖੇ ਆ।
ਉਹ ਉੱਤਲੇ ਫੋਗਰ ਆ, ਆਹ ਆਪਾਂ ਡੰਗਰ ਨਵ੍ਹਾਉਣੇ ਆ।
ਅੱਛਾ, ਤਾਂ ਵਾਹ, ਕਿਆ ਬਾਤ ਹੈ। ਤਾਂ ਇਹ ਸ਼ਾਵਰ ਸਾਰੇ ਗਾਵਾਂ ਦੀ ਨਵ੍ਹਾਈ ਲਈ।
ਨਵ੍ਹਾਈ ਲਈ। ਅਸੀਂ ਇਹਦੇ ਹੁਣ ਜਦੋਂ ਜ਼ਿਆਦਾ ਗਰਮੀ ਹੋ ਗਈ, ਘੱਟੋ ਘੱਟ ਅਸੀਂ ਇਹਨੂੰ ਤਿੰਨ ਟਾਈਮ ਨਵ੍ਹਾਉਣਾ।
ਤਿੰਨ ਟਾਈਮ
ਅੱਧਾ ਅੱਧਾ ਘੰਟਾ। ਅੱਛਾ। ਫਿਰ ਇਹਦੇ 'ਚ ਕੀ ਚੀਜ਼ ਆ, ਜੇ ਅਸੀਂ ਘਰ 'ਚ ਵੇਹਨੇ ਆਂ, ਇੱਕ ਪਾਈਪ ਲਾਈ ਹੁੰਦੀ ਤੇ ਇੱਕ ਗਾਂ ਤੇ ਨਵ੍ਹਾਉਂਦੇ ਹੁੰਦੇ ਆ। ਇਹ ਇੱਕ ਮੋਟਰ ਜਿਹੜੀ ਆ ਘੱਟੋ ਘੱਟ 30 ਡੰਗਰਾਂ ਨੂੰ ਨਵ੍ਹਾ ਦਿੰਦੀ ਆ, ਇੱਕ ਓਨੇ ਪਾਣੀ 'ਚ।
ਓਨੇ ਪਾਣੀ 'ਚ।
ਤੇ ਅਸੀਂ ਇੱਕ ਨਵ੍ਹਾਉਂਦੇ ਆਂ, ਪਾਣੀ ਦੀ ਵੇਸਟੇਜ 'ਚ ਕੋਈ ਨਹੀਂ ਹੈਗੀ। ਮੈਂ ਪਾਣੀ ਦਾ ਵੀ ਬਹੁਤ ਜ਼ਿਆਦਾ ਕੁਦਰਤ ਪ੍ਰੇਮੀ ਆ ਕਿ ਪਾਣੀ ਦੀ ਵੇਸਟੇਜ ਘੱਟ ਸੋ ਘੱਟ ਹੋਏ। ਆਹ ਜਿੰਨਾ ਵੀ ਪਾਣੀ ਆ, ਮੈਂ ਕਿਤੇ ਵੇਸਟ ਨਹੀਂ ਕਰਦਾ, ਇਹ ਮੈਂ ਚੁੱਕ ਕੇ ਫਿਰ ਆਪਣੀ ਪੈਲੀ 'ਚ ਪਾਉਣਾ ਜੀ।
ਅੱਛਾ, ਸਾਰਾ ਪਾਣੀ।
ਹਾਂਜੀ, ਉਹ ਮੇਰਾ ਟੈਂਕਰ ਆ। ਉਹ ਆ ਵੇਖੋ ਜੀ, ਉਹ ਟੈਂਕਰ ਲੱਗਾ ਵਾ।
ਅੱਛਾ, ਇਹ ਪਾਣੀ ਸਾਰਾ ਇਹਦੇ 'ਚ ਚੱਲ ਜਾਣਾ।
ਪਾਣੀ ਗੋਹਾ ਜਿਹੜਾ ਇਹਦੇ 'ਚ ਆ, ਆਹ ਮੋਟਰ ਲੱਗੀ ਆ। ਤਾਂ ਇਹਦੇ ਨਾਲ ਕਰਕੇ ਮੈਂ ਆਪਣੀਆਂ ਪੈਲੀਆਂ ਨੂੰ, ਮੇਰੀ ਸਾਰੀ ਪੈਲੀ ਜਿੰਨੀ ਆ, ਮੈਥੋਂ 12 ਏਕੜ ਜ਼ਮੀਨ ਆ, ਇਹ ਸਾਰੀ ਆਰਗੈਨਿਕ ਆ।
ਆਰਗੈਨਿਕ।
ਮੈਨੂੰ ਲੋੜ ਹੀ ਨਹੀਂ ਪੈਂਦੀ ਖਾਦ ਦੀ।
ਲੋੜ ਹੀ ਨਹੀਂ ਪੈਂਦੀ।
ਗੋਹਾ ਇੰਨਾ ਸਾਡੇ ਕੋਲ।
ਗੋਹਾ ਹੀ ਇੰਨਾ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਅੱਜ ਤੁਹਾਨੂੰ ਅਸੀਂ ਇੱਕ ਫਾਰਮ ਤੇ ਲੈ ਕੇ ਆਏ ਹਾਂ, ਤਾਂ ਰੂਹ ਖੁਸ਼ ਕਰ ਦੇਣ ਵਾਲਾ ਫਾਰਮ ਹੈ। ਤਾਂ ਇਸ ਚੀਜ਼ ਦੀ ਇੱਕ ਅਸੀਂ ਗਰੰਟੀ ਦਿੰਦੇ ਹਾਂ। ਤਾਂ ਬਾਈ ਜੀ, ਫਿਰ ਦੁੱਧ ਕੀ ਭਾਅ ਵੇਚਦੇ ਹੋ ਕੋਈ?
ਦੁੱਧ ਸਾਡਾ 42, 43 ਰੁਪਏ ਚੱਲ ਜਾਂਦਾ ਹੈ। ਵੇਚਦੇ ਨਹੀਂ ਅਸੀਂ, ਜੋ ਮੰਨ ਲਓ ਸਾਡੀ ਕੁਆਲਿਟੀ ਹੋ ਗਈ, ਉਸ ਹਿਸਾਬ ਨਾਲ ਸਾਨੂੰ ਵੇਰਕੇ ਨੇ ਪੈਸੇ ਦੀ ਪੇਮੈਂਟ ਕਰਨੀ ਹੈ। ਅੱਛਾ। ਹਾਂਜੀ, ਉਹਦੇ ਮੰਨ ਲਓ ਉਹਦੇ 'ਚ ਅਸੀਂ ਲਾਰਜ ਫਾਰਮ 'ਚ ਆ ਜਾਂਦੇ ਹਾਂ, ਲਾਰਜ ਫਾਰਮ ਦੇ ਫਾਇਦਾ ਹੁੰਦੇ ਵੀ ਜਿਵੇਂ ਵੇਰਕੇ ਨੇ 5-5 ਕਿਲੋ ਦੁੱਧ ਚੁੱਕਣਾ ਤੇ ਇੱਕੋ ਥਾਂ 10 ਕੁਇੰਟਲ ਮਿਲਦੇ ਤੇ ਉਸ ਚੀਜ਼ ਦਾ ਸਾਨੂੰ ਵਾਧਾ ਦਿੰਦੇ ਆ।
ਅੱਛਾ, ਤੇ ਇਕੱਠਾ ਹੀ ਵੇਚਦੇ ਹੋ? ਇਕੱਠਾ। ਤੇ ਲੋਕਲ ਨਹੀਂ ਮਾਰਕੀਟਿੰਗ ਕਰਦੇ?
ਲੋਕਲ ਮਾਰਕੀਟਿੰਗ ਲਈ ਇੱਕ ਵੱਖਰਾ ਪ੍ਰੋਸੈਸ ਹੈ ਭਾਜੀ, ਥੋੜ੍ਹੀ ਤੰਗੀ ਆਉਂਦੀ ਹੈ। ਮੈਂ ਇਕੱਲਾ ਕਾਰਾ ਹੈਗਾ ਵਾਂ ਤੇ ਫਿਰ ਮੈਂ ਕਰਕੇ ਵੇਖਿਆ ਸੀ, ਉਹ ਦਿੱਕਤ ਜ਼ਿਆਦਾ ਵਾ। ਸਾਡੇ ਲੋਕੀ ਨਹੀਂ ਸਮਝਦੇ ਇਸ ਚੀਜ਼ ਨੂੰ, ਕੁਆਲਿਟੀ ਨਹੀਂ ਸਮਝਦੇ, ਉਹ ਰੇਟ ਵਾਲੇ ਪਿੱਛੇ ਜਾਂਦੇ ਆ।
ਉਹ ਸਸਤਾ ਦੁੱਧ ਲੈਣਾ ਚਾਹੁੰਦੇ।
ਸਸਤਾ ਦੁੱਧ ਲੈਣਾ ਚਾਹੁੰਦੇ ਆ, ਕਹਿੰਦੇ ਭਾਵੇਂ ਜੋ ਮਰਜ਼ੀ ਦੇ ਦਿਓ, ਸਾਨੂੰ ਸਸਤਾ ਚਾਹੀਦਾ।
ਅੱਛਾ, ਚੰਗੀ ਚੀਜ਼ ਨਹੀਂ ਲੈਣਾ ਚਾਹੁੰਦੇ।
ਨਹੀਂ, ਮੈਂ ਬਹੁਤ ਕਰਕੇ ਘੱਟ ਪਰਸੈਂਟੇਜ ਆ ਜੀ ਜਿਹੜੇ ਘਰ ਚੰਗਾ ਦੁੱਧ ਲੈਣ ਨੂੰ ਕਹਿੰਦੇ ਵੀ ਹਾਂ ਭਾਈ, ਭਾਵੇਂ 100 ਰੁਪਇਆ ਲਓ, ਦੁੱਧ ਸਾਨੂੰ ਚੰਗਾ ਚਾਹੀਦਾ।
ਘਿਓ ਦੀ ਵੀ
ਉਹ ਗਿਣਤੀ ਮਿੰਤੀ 1-2% ਬੰਦਿਆਂ ਦੀ ਆਊਗੀ ਤੁਹਾਨੂੰ ਕੋਲ।
ਬਸ, ਬਾਕੀ ਸਸਤਾ।
ਸਿਰਫ ਅੱਜ ਤੱਕ ਜਿੰਨੇ ਬੰਦਿਆਂ ਨੂੰ ਦੁੱਧ ਦਿੱਤਾ ਮੈਂ, ਇੱਕ ਬੰਦੇ ਨੇ ਤੇ ਦੋਵਾਂ ਬੰਦਿਆਂ ਨੇ ਅੱਜ ਤੱਕ ਕਿਹਾ, "ਭਾਜੀ, ਤੁਸੀਂ ਦੁੱਧ ਸਸਤਾ ਦਿੰਦੇ ਜੋ।" ਅੱਛਾ। ਬਾਕੀ ਸਾਰੇ ਮੈਨੂੰ ਕਹਿੰਦੇ, "ਨਹੀਂ ਭਾਜੀ, ਦਾ ਦੁੱਧ ਰੇਟ ਜ਼ਿਆਦਾ।" ਕਹਿੰਦੇ, "ਨਹੀਂ ਭਾਜੀ, 5 ਕੁ ਰੁਪਏ ਹੋਰ ਵਧਾ, ਦੁੱਧ ਤੁਹਾਡਾ ਚੰਗਾ ਵਾ।"
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਅੱਜ ਇੱਕ ਜਾਗਰੂਕ ਕਰਨ ਵਾਲੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਸਰਦਾਰ ਸਾਹਿਬ ਨੇ ਕਿਹਾ ਕਿ ਬੱਚਿਆਂ ਵਾਂਗਣ, ਆਪਣੇ ਪਰਿਵਾਰ ਵਾਂਗਣ ਇਹਨਾਂ ਗਾਵਾਂ ਨੂੰ ਰੱਖਦੇ ਨੇ। ਤਾਂ ਗਾਵਾਂ ਵਾਸਤੇ ਅਗਰ ਗੱਲ ਕਰੀਏ ਤਾਂ ਮਾਹੌਲ ਹੋਣਾ ਜ਼ਰੂਰੀ ਹੈ, ਮਾਹੌਲ ਵੀ ਇੱਥੇ ਦਿੱਤਾ ਗਿਆ ਹੈ। ਤਾਂ ਇੱਕ ਵੈਲ ਇਕਵਿਪਡ ਸ਼ੈੱਡ ਜਿਹੜਾ ਹੈ ਗਾਵਾਂ ਦਾ, ਉਹ ਅੱਜ ਅਸੀਂ ਤੁਹਾਨੂੰ ਵਿਜ਼ਿਟ ਕਰਾਇਆ। ਕਣਕ ਝੋਨੇ ਦੇ ਫਸਲੀ ਚੱਕਰ ਤੋਂ ਛੱਡ ਕੇ ਇਹਨਾਂ ਵੱਲੋਂ ਇੱਕ ਨਵੀਂ ਸ਼ੁਰੂਆਤ ਕੀਤੀ ਗਈ ਔਰ ਤੁਸੀਂ ਵੇਖੋ ਕਿ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਪੂਰਾ ਸ਼ੈੱਡ ਬਣਾਇਆ ਹੈ ਔਰ ਖਾਣ ਪੀਣ ਵਾਸਤੇ, ਗਾਵਾਂ ਦੇ ਖਾਣ ਪੀਣ ਤੋਂ ਲੈ ਕੇ ਵੈਕਸੀਨੇਸ਼ਨ, ਇੱਥੋਂ ਤੱਕ ਕਿ ਸੈਂਸਰ ਤੱਕ ਕੀਤਾ ਜਾਂਦਾ ਹੈ ਕਿ ਜਦੋਂ ਵੀ ਕਿਸੇ ਗਾਂ ਦੇ ਇੱਥੇ ਕੋਈ ਵੀ ਤਰ੍ਹਾਂ ਦੀ ਪ੍ਰੋਬਲਮ ਉਹਨੂੰ ਫਿਜ਼ੀਕਲੀ ਆਉਂਦੀ ਹੈ ਤੇ ਬਕਾਇਦਾ ਉਹਦੇ ਸਾਇਰਨ ਵੱਜਦੇ ਨੇ। ਤਾਂ ਇੱਕ ਅਲੱਗ ਔਰ ਇੱਕ ਚੰਗੇ ਫਾਰਮਰ ਦੀ ਕਹਾਣੀ ਇਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਲੋਕਾਂ ਨੂੰ ਉਹਨਾਂ ਨੇ ਅਪੀਲ ਕੀਤੀ ਕਿ ਚੰਗਾ ਦੁੱਧ ਪੀਓ, ਰੁਪਈਆ 2 ਰੁਪਏ ਜ਼ਰੂਰ ਮਹਿੰਗਾ ਜ਼ਰੂਰ ਹੁੰਦਾ, 5 ਰੁਪਏ ਜ਼ਰੂਰ ਮਹਿੰਗਾ ਹੋਏਗਾ, ਲੇਕਿਨ ਤੁਹਾਡੀ ਸਿਹਤ ਦਾ ਬਹੁਤ ਖਿਆਲ ਰੱਖੇਗਾ। ਤਾਂ ਗੋਕੇ ਦੁੱਧ ਦੀ ਡਿਮਾਂਡ ਪਿਛਲੇ ਕੁਝ ਸਮੇਂ ਤੋਂ ਬਹੁਤ ਜ਼ਿਆਦਾ ਵੱਧ ਰਹੀ ਹੈ, ਲੇਕਿਨ ਇਸ ਤਰ੍ਹਾਂ ਦੇ ਅਗਾਂਹ ਵਧੂ ਕਿਸਾਨ ਵੀ ਨੇ ਜੋ ਸਾਡੀ ਸਿਹਤ ਦਾ ਖਿਆਲ ਰੱਖਦੇ ਨੇ। ਔਰ ਇਸ ਤਰੀਕੇ ਦਾ ਦੁੱਧ ਅਸੀਂ ਤੁਹਾਨੂੰ ਦਿਖਾਇਆ ਔਰ ਇਸ ਤਰੀਕੇ ਦਾ ਸ਼ੈੱਡ ਤੁਹਾਨੂੰ ਦਿਖਾਇਆ, ਤੁਸੀਂ ਜ਼ਰੂਰ ਤੁਹਾਨੂੰ ਪਸੰਦ ਆਇਆ ਹੋਵੇਗਾ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।